ਨਹੀਂ ਦੇਖਣੀ। ਛੋਟੀ ਜਿਹੀ ਉਦਾਹਰਨ ਦੇਣੇ ਆਪਣੇ ਘਰਾਂ ਦੇ ਵਿੱਚ। ਮੰਨ ਲਓ ਸਾਡਾ ਬੱਚਾ ਵਿਦੇਸ਼ ਚੱਲਿਆ ਜੀ, ਉਹਦੀ ਫਲਾਈਟ ਹੈ ਕਿ 5 ਵਜੇ ਉਹਨੇ ਦਿੱਲੀ ਤੋਂ ਚੜ੍ਹਨਾ ਹੈ। ਉਹ ਘਰ ਤੋਂ ਨਿਕਲਣ ਦੀ ਤਿਆਰੀ ਕਰਨ ਲੱਗ ਗਿਆ ਜੀ ਉਹਨੇ ਕਿ ਮੈਂ ਨਿਕਲਣਾ ਆ। ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਕਿ ਇਹਨੇ ਘਰ ਤੋਂ ਮੰਨ ਲਓ ਕਿ 10 ਵਜੇ ਨਿਕਲ ਜਾਣਾ ਭਾਈ। ਹੁਣ ਤੁਹਾਡੀ ਘੜੀ 10 ਵਜੇ ਦੀ ਵੇਟ ਕਰਦੀ ਹੈ। ਜਿਉਂ-ਜਿਉਂ 10 ਦੇ ਨੇੜੇ ਨੇੜੇ ਟਾਈਮ ਜਾਂਦਾ, ਸਾਡੀ ਹਾਰਟ ਬੀਟ ਵੱਧਦੀ ਜਾਂਦੀ ਹੈ ਕਿ ਇਹ 10 ਵੱਜ ਗਏ ਆ, ਵੱਜਣ ਵਾਲੇ ਆ, ਅੱਜ ਮੇਰੇ ਪੁੱਤਰ ਨੇ ਵਿਦੇਸ਼ ਦੀ ਧਰਤੀ ਤੇ ਰਵਾਨਾ ਹੋ ਜਾਣਾ। ਪਤਾ ਨਹੀਂ 2 ਸਾਲ ਨੂੰ ਮੂੰਹ ਦੇਖਣਾ, ਪਤਾ ਨਹੀਂ 3 ਸਾਲ ਨੂੰ ਮੂੰਹ ਦੇਖਣਾ, ਮਾਫ ਕਰਿਓ, ਪਤਾ ਨਹੀਂ ਦੇਖਣਾ ਕਿ ਨਹੀਂ ਦੇਖਣਾ। ਇਹ ਤਾਂ ਰੱਬ ਨੂੰ ਪਤਾ ਨਾ ਜੀ। ਦੇਖਣ ਉਹ ਘੜੀਆਂ ਇੱਕ ਇੱਕ ਮਿੰਟ ਵੀ ਦੁੱਖ ਦਿੰਦਾ। ਕੋਈ ਬੰਦਾ ਹਸਪੀਟਲ 'ਚ ਬਿਮਾਰ ਹੋਵੇ, ਰਾਤ ਉਹੀ 7-8 ਘੰਟੇ ਦੀ ਹੈ, ਪਰ ਕਈ ਵਾਰ ਬੰਦਾ ਕਹਿੰਦਾ ਅੱਜ ਰਾਤ ਕਿੱਡੀ ਪਹਾੜ ਹੋ ਗਈ ਹੈ, ਅੱਜ ਨਿਕਲਦੀ ਹੋ ਨਹੀਂ ਹੈ। ਕਿਉਂ? ਉਹ ਕਿਉਂ ਦੁੱਖ ਦੀ ਘੜੀ ਦੇ ਵਿੱਚ ਰਾਤ ਲੰਬੀ ਲੱਗਣ ਲੱਗ ਜਾਂਦੀ ਹੈ। ਮੈਂ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਨਾ ਸੋਚਦੇ ਹੋਣ, ਪਰ ਮੈਂ ਸੋਚਦਾ ਆ ਕਿ ਗੁਰੂ ਗੋਬਿੰਦ ਸਿੰਘ ਮਾਲਕ ਨੂੰ ਪਤਾ ਮੇਰਾ ਫਤਿਹ ਸਿੰਘ ਬੈਠਾ ਆ। ਹੁਣ ਅਸੀਂ ਸਰਸਾ ਨਦੀ ਪਾਰ ਕਰਨੀ ਹੈ, ਕਿਤੇ ਯਾਰ ਪਾਣੀ 'ਚ ਡੁੱਬੇ ਨਾ ਜਾਵੇ। ਹੁੰਦਾ ਨਾ ਜੀ, ਕਿਤੇ ਪਾਣੀ 'ਚ ਡੁੱਬੇ ਨਾ ਜਾਵੇ। ਮੇਰੀ ਮਾਤਾ ਬਜ਼ੁਰਗ ਆ, 82 ਵਰਿਆਂ ਦੀ ਆ। ਪਾਣੀ ਉੱਪਰੋਂ ਮੀਂਹ ਪੈਂਦਾ ਤੇ ਪਾਣੀ ਦਾ ਵਹਾਅ ਇੰਨਾ ਤੇਜ਼, ਅਸੀਂ ਦੇਖ ਕੇ ਆਏ ਹੁਣ ਗਏ ਤੇ ਨਾ ਬੱਸ ਲੈ ਕੇ ਗੁੰਮੇ ਮਾਛੀ, ਜਦੋਂ ਛੰਨ ਨੂੰ ਅਸੀਂ ਦੇਖਿਆ, ਉਹਦੇ ਨਾਲੇ ਦਰਿਆ ਵਹਿੰਦਾ ਜੀ ਤੇ ਪਾਣੀ ਦਾ ਵਹਾਅ ਬੜਾ ਤੇਜ਼ ਆ ਉੱਥੇ, ਬਹੁਤ ਤੇਜ਼ ਆ ਪਾਣੀ ਦਾ ਤੇ ਠੰਡਾ ਵੀ ਬਹੁਤ ਹੈ। ਤੇ ਸੱਚਾਈ ਹੈ ਕਿ ਉੱਥੇ ਖੜ ਕੇ ਮਹਿਸੂਸ ਕੀਤਾ ਕਿ ਅਸੀਂ ਇੰਨੇ ਸੰਗਤਾਂ ਉੱਥੇ ਪਹੁੰਚੀਆਂ ਆ ਕੰਢੇ ਦੇ ਉੱਤੇ, ਅਸੀਂ ਸ਼ੁਕਰਾਨਾ ਕੀਤਾ ਕਿ ਅਸੀਂ ਉਸ ਘੜੀ ਨੂੰ ਮਹਿਸੂਸ ਕੀਤਾ ਕਿ ਕਿਵੇਂ ਮਾਤਾ ਗੁਜਰ ਕੌਰ ਇਸ ਸਰਸਾ ਦੇ ਪਾਣੀ ਨੂੰ ਪਾਰ ਕੀਤਾ ਹੋਣਾ। ਆਲੇ ਦੁਆਲੇ ਜੰਗਲ ਹੀ ਜੰਗਲ ਆ ਉੱਥੇ, ਆਲੇ ਦੁਆਲੇ ਪਹਾੜ ਟਿੱਬੀਆਂ ਉੱਥੇ। ਗੁਰੂ ਗੋਬਿੰਦ ਸਿੰਘ ਮਾਲਕ ਨੇ ਨਿਤਨੇਮ ਕੀਤਾ ਜੀ। ਨਿਤਨੇਮ ਕਰਨ ਤੋਂ ਬਾਅਦ ਸਾਰਾ ਪਰਿਵਾਰ ਇਕੱਠਾ ਹੈ, ਸਿੱਖ ਇਕੱਠੇ ਹੈ। ਪਤਾ ਕਿ 10 ਲੱਖ ਦਾ ਮੁਲਕਈਆ ਹੁਣ ਨਾਲ ਹੈ। ਇੱਥੇ ਭਾਈ ਉਦੇ ਸਿੰਘ ਸ਼ਹੀਦ ਹੋ ਗਿਆ, ਭਾਈ ਬਚਿੱਤਰ ਸਿੰਘ ਜ਼ਖਮੀ ਹੋ ਗਿਆ, ਇੱਥੇ ਭਾਈ ਜੀਵਨ ਸਿੰਘ ਸ਼ਹੀਦ ਹੋ ਗਿਆ, ਬੀਬੀ ਭਿੱਖੀ ਸ਼ਹੀਦ ਹੋ ਗਈ, ਹੋਰ ਬੇਅੰਤ ਸਿੱਖ ਇੱਥੇ ਲੜਦੇ ਲੜਦੇ ਸ਼ਹੀਦੀ ਦਾ ਜਾਮ ਪੀ ਗਏ। ਹੁਣ ਸਤਿਗੁਰ ਕਹਿੰਦੇ ਅਖੀਰਲਾ ਫੈਸਲਾ ਇਹ ਆ ਕਿ ਆਪਾਂ ਨੂੰ ਸਰਸਾ ਨੂੰ ਪਾਰ ਕਰਨਾ ਪੈਣਾ। ਅਸਲ 'ਚ ਸਰਸਾ ਇੱਕ ਨਾਲਾ ਸੀਗਾ, ਨਦੀ ਨਹੀਂ ਸੀਗੀ। ਉਸ ਅੱਜ ਵੀ ਰੋਪੜ ਏਰੀਏ 'ਚ ਜਾਇਓ, ਤੁਹਾਨੂੰ ਬਹੁਤ ਨਾਲੇ ਐਸੇ ਦਿਸ ਪੈਣਗੇ ਜਿਹੜੇ ਕਿ ਕੱਚੇ ਨੇ, ਥੋੜਾ ਥੋੜਾ ਪਾਣੀ ਵਹਿੰਦਾ, ਪਰ ਜਦੋਂ ਮੀਂਹ ਕਣੀਆਂ ਪੈ ਜਾਂਦੀਆਂ ਉਹ ਭਰ ਜਾਂਦੇ ਆ। ਇਹੀ ਕਾਰਨ ਬਣਿਆ ਕਿ ਸਤਿਗੁਰ ਇਸ ਰਸਤੇ ਤੋਂ ਆਏ, ਪਰ ਸਰਸਾ ਮੀਂਹ ਪੈਣ ਕਰਕੇ ਬਹੁਤ ਭਰ ਗਿਆ। ਸਤਿਗੁਰ ਨੂੰ ਸੀ ਪਾਣੀ ਥੋੜਾ ਤੇ ਨਿਕਲ ਜਾਵਾਂਗੇ। ਤੇ ਜਦੋਂ ਸਿੱਖਾਂ ਨੇ, ਗੁਰੂ ਕੇ ਵੱਡੇ ਪੁੱਤਰਾਂ ਨੇ ਘੋੜੇ ਸਮੇਤ ਜਦੋਂ ਪਾਣੀ ਦੇ ਵਿੱਚ ਆਪਣੀ ਛਾਲਾਂ ਮਾਰੀਆਂ ਤੇ ਗੁਰੂ ਗੋਬਿੰਦ ਸਿੰਘ ਮਾਲਕ ਦਾ ਘੋੜਾ ਵੀ ਪਾਰ ਹੋ ਗਿਆ ਤੇ ਸਤਿਗੁਰ ਜੀ ਦੇ ਵੱਡੇ ਸੁਪੁੱਤਰਾਂ ਦਾ ਵੀ ਘੋੜਾ ਪਾਰ ਹੋ ਗਿਆ, ਹੋਰ ਬੇਅੰਤ ਸਿੱਖਾਂ ਦਾ ਵੀ ਘੋੜਾ ਪਾਰ ਹੋ ਗਿਆ। ਪਰ ਇਹ ਵੀ ਨਾ ਭੁੱਲਿਓ ਕਿ ਸਰਸਾ ਦਾ ਪਾਣੀ ਬਹੁਤ ਸਿੱਖਾਂ ਨੂੰ ਰੋੜ ਕੇ ਵੀ ਲੈ ਗਿਆ ਆ।
ਬਹੁਤ ਸਮਾਨ ਗੁਰੂ ਘਰ ਦਾ ਕੀਮਤੀ, ਵਿੱਦਿਆ ਵਾਲੇ ਗ੍ਰੰਥ ਵੀ ਰੋੜ ਕੇ ਲੈ ਗਿਆ ਆ। ਬਹੁਤ ਨੁਕਸਾਨ ਇਸ ਸਰਸਾ ਨੇ ਕੀਤਾ। ਤੇ ਗੁਰੂ ਮਾਲਕ ਜੀ ਪਾਰ ਜਦੋਂ ਹੋਏ, ਸਿੱਖ ਰੁੜਦੇ ਜਾ ਰਹੇ ਆ ਤੇ ਸਤਿਗੁਰ ਨੂੰ ਜਾਂਦੇ ਜਾਂਦੇ ਮੰਨ ਲਓ ਕਿ ਸਿੱਖ ਉੱਚੀ ਆਵਾਜ਼ 'ਚ ਬੋਲਦੇ ਆ ਕਿ ਸਤਿਗੁਰ, ਜਿੰਨੀ ਕੁ ਤੇਰੇ ਨਾਲ ਨਿਭੀ ਆ ਨਾ, ਜਿੰਨੀ ਕੁ ਸਤਿਗੁਰ ਤੇਰੀ ਸੇਵਾ ਕੀਤੀ ਆ, ਇੰਨੀ ਕੁ ਸਾਡੀ ਸੇਵਾ ਪ੍ਰਵਾਨ ਕਰ ਲਈ। ਹੁਣ ਮੇਲ ਹੋਣੇ ਆ ਕਿ ਨਹੀਂ ਹੋਣੇ, ਸਾਨੂੰ ਨਹੀਂ ਪਤਾ ਆ। ਇੱਥੋਂ ਸਤਿਗੁਰ ਬਾਹਰ ਨਿਕਲੇ, ਵੱਡੇ ਸਾਹਿਬਜ਼ਾਦੇ ਬਾਹਰ ਨਿਕਲੇ, ਹੋਰ ਗੁਰੂ ਕੇ ਸਿੱਖ ਬਾਹਰ ਨਿਕਲੇ। ਨੋਟ ਕਰਿਓ ਜੀ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਸਰਸਾ ਦੇ ਵਿੱਚ ਛਾਲ ਨਹੀਂ ਮਾਰੀ। ਉਹਦਾ ਕਾਰਨ ਕੀ ਆ? ਹੁਣ ਕਾਰਨ ਸੁਣਿਓ। ਉਹ ਕਿ ਪਾਣੀ ਦਾ ਵਹਾਅ ਬੜਾ ਤੇਜ਼ ਆ, ਉਮਰਾਂ ਛੋਟੀਆਂ ਆ, ਪਾਣੀ ਦਾ ਵਹਾਅ ਇਹ ਨਹੀਂ ਝੱਲ ਸਕਦੀ। ਮਾਤਾ ਗੁਜਰ ਕੌਰ ਵੀ ਬਜ਼ੁਰਗ ਆ, ਉਹਨੂੰ ਪਤਾ ਕਿ ਪਾਣੀ ਦਾ ਵਹਾਅ ਤੇਜ਼ ਹੈ, ਮੈਨੂੰ ਰੋੜ ਕੇ ਪਾਣੀ ਲੈ ਜਾਏਗਾ, ਮੇਰੇ ਕੋਲ ਤਾਕਤ ਨਹੀਂ ਹੈ ਮੈਂ ਪਾਣੀ ਦਾ ਮੁਕਾਬਲਾ ਕਰ ਸਕਾਂ। ਹੁਣ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਸਰਸਾ ਦੇ ਕੰਢੇ ਕੰਢੇ ਹੋ ਤੁਰੇ। 6 ਪੋਹ ਦੀ ਇਹ ਰਾਤ ਹੈ ਤੇ 7 ਪੋਹ ਦਾ ਦਿਨ ਚੜ੍ਹ ਰਿਹਾ, ਚੜ੍ਹ ਗਿਆ ਆ, ਅੰਮ੍ਰਿਤ ਵੇਲਾ ਹੋ ਗਿਆ ਆ। ਗੁਰੂ ਗੋਬਿੰਦ ਸਿੰਘ ਮਾਲਕ ਸਰਸਾ ਨੂੰ ਪਾਰ ਕਰ ਗਏ ਜੀ। ਇੱਕ ਜਥਾ ਇੱਧਰ ਨੂੰ ਹੋ ਗਿਆ। ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਤੇ ਭਾਈ ਮਣੀ ਸਿੰਘ ਤੇ ਹੋਰ ਗੁਰੂ ਕੇ ਪਿਆਰੇ ਇੱਕ ਪਾਸੇ ਨੂੰ ਹੋ ਲਏ ਜੀ। ਤੇ ਯਾਦ ਰੱਖਿਓ, ਇੱਥੇ ਹੀ ਭਾਈ ਬਚਿੱਤਰ ਸਿੰਘ ਜ਼ਖਮੀ ਸੀਗਾ, ਇਹਨੂੰ ਵੀ ਚੱਕਿਆ ਗਿਆ। ਬਾਬਾ ਅਜੀਤ ਸਿੰਘ ਦੇ ਭਾਈ ਤੇ ਕੋਠਾ ਸਿੰਘ ਹੋਣਾਂ ਨੇ ਭਾਈ ਬਚਿੱਤਰ ਸਿੰਘ ਨੂੰ ਵੀ ਚੁੱਕਿਆ, ਉਹਨੂੰ ਵੀ ਕਿਤੇ ਟਿਕਾਣੇ ਆਪਾਂ ਲੈ ਕੇ ਜਾਣਾ ਸੀਗਾ। ਤੇ ਤੀਜਾ ਜਿਹੜਾ ਜਥਾ ਸੀਗਾ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ, ਇਹ ਸਰਸਾ ਦੇ ਕੰਢੇ ਹੋ ਗਿਆ। ਫਿਰ ਬੇਨਤੀ ਕਰਾਂਗਾ, 1 ਮਿੰਟ ਰੁਕ ਕੇ ਧਿਆਨ ਦਿਓ ਜੀ। ਜ਼ਿੰਦਗੀ 'ਚ ਬਹੁਤ ਥਾਵਾਂ ਤੇ ਤੁਸੀਂ ਜਾਂਦੇ ਹੋ, ਤੁਹਾਡੇ ਕੋਲ ਸੈਟਰਡੇ ਸੰਡੇ ਆਉਂਦਾ ਨਾ ਜੀ, ਬਹੁਤ ਪਰਿਵਾਰ ਮੇਰੀ ਨਿਗਾਹ 'ਚ ਹੈ, ਹਰ ਵਾਰ ਕੋਈ ਨਾ ਕੋਈ ਉਹਨਾਂ ਦਾ ਪ੍ਰੋਗਰਾਮ ਬਣਿਆ ਹੁੰਦਾ। ਮੈਂ ਇਹ ਨਹੀਂ ਕਹਿੰਦਾ ਨਾ ਬਣਾਓ, ਬਣਾਓ, ਰੱਬ ਨੇ ਤੁਹਾਨੂੰ ਦਿੱਤਾ, ਘੁਮਾਓ ਆਪਣੇ ਬੱਚਿਆਂ ਨੂੰ। ਪਰ ਆਹ ਦਿਨਾਂ 'ਚ ਬਾਬੇ ਕੁੰਮੇ ਮਾਸ਼ਕੀ ਦੀ ਛੰਨ ਜ਼ਰੂਰ ਦੇਖ ਕੇ ਆਇਓ। ਉਹ 8 ਕਿਲੋਮੀਟਰ ਦਾ ਸਫ਼ਰ ਹੈ ਰੋਪੜ ਤੋਂ, ਜਦੋਂ ਆਪਾਂ ਐਂਟਰੀ ਕਰਨੀ ਹੈ ਨਾ, ਤਾਂ 8 ਕਿਲੋਮੀਟਰ ਦਾ। ਤੇ ਮੈਂ ਕਹਿੰਦਾ ਦੁਪਹਿਰੇ ਵੀ ਜਾਓਗੇ, ਦੁਪਹਿਰੇ ਵੀ ਸਾਡਾ ਅੰਦਰ ਕੰਬਦਾ ਕਿ ਇੰਨੀ ਸ਼ਾਂਤੀ, ਇੰਨਾ ਸਨਾਟਾ ਹੈ ਇੱਥੇ। ਅੱਜ ਦੀ ਗੱਲ ਕਰਦਾ ਮੈਂ, ਅੱਜ ਦੀ ਸੜਕਾਂ ਬਣ ਗਈਆਂ ਹੁਣ ਤਾਂ ਉੱਥੇ। ਜਦੋਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਤੁਰੇ ਹੋਣੇ ਤੇ ਉਦੋਂ ਕੀ ਬਣਿਆ ਹੋਣਾ। ਅੱਜ ਵੀ ਡਰ ਲੱਗਦਾ, ਤੁਸੀਂ ਦੁਪਹਿਰੇ ਵੀ ਚਲੇ ਜਾਇਓ, ਇੰਨਾ ਜੰਗਲ ਆਲੇ ਦੁਆਲੇ ਸਨਾਟਾ ਹੀ ਸਨਾਟਾ। ਇਹ ਜ਼ਰੂਰ ਤੁਸੀਂ ਕੁੰਮੇ ਮਾਸ਼ਕੀ ਬਾਬੇ ਦੀ ਛੰਨ ਦੇਖ ਕੇ ਆਉਣੀ ਹੈ, ਆਪਣੇ ਬੱਚਿਆਂ ਨੂੰ ਦਿਖਾ ਕੇ ਆਉਣੀ ਹੈ ਕਿ ਆਹ ਉਹ ਘਰ ਹੈ ਜਿੱਥੇ ਬੈਠ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੇ ਰਾਤ ਕੱਟੀ ਹੈ। ਦਿਖਾਉਣਾ ਸਾਡਾ ਫਰਜ਼ ਹੈ। ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਤੁਰ ਪਏ ਜੀ।
ਜੰਗਲ ਜੰਗਲ ਜਾਂਦੇ ਆ ਜੀ। ਗੁਰੂ ਗੋਬਿੰਦ ਸਿੰਘ ਮਾਲਕ ਜੀ ਖੜੇ ਆ ਤੇ ਬਾਬਾ ਅਜੀਤ ਸਿੰਘ ਨੂੰ ਕਹਿੰਦੇ ਆ, ਬਾਬਾ ਜੁਝਾਰ ਸਿੰਘ ਨੂੰ ਕਹਿੰਦੇ ਆ, ਨੇ ਥੋੜਾ ਕੁ ਸਮਾਂ ਹੋਰ ਵੇਟ ਕਰੀਏ ਕਿ ਦੇਖੀਏ ਫਤਿਹ ਸਿੰਘ ਆਉਂਦਾ ਕਿ ਨਹੀਂ ਆਉਂਦਾ। ਨੋਟ ਕਰਿਓ ਜੀ ਗੱਲ, ਤੁਸੀਂ ਕਿਤੇ ਪ੍ਰੋਗਰਾਮ 'ਚ ਜਾਂਦੇ ਨਾ, ਸਮਾਗਮ 'ਚ ਵੱਡੇ 'ਚ, ਕਈ ਵਾਰ ਉੱਥੇ ਉਹਨਾਂ ਦਾ ਬੱਚਾ ਖੋ ਜਾਂਦਾ ਹੈ। ਮਾਵਾਂ ਤੜਫਦੀਆਂ, ਉਹ ਕਹਿਣਗੇ ਅਨਾਊਂਸਮੈਂਟ ਕਰ ਦਿਓ ਜੀ, ਸਾਡਾ ਬੱਚਾ ਖੋ ਗਿਆ ਆ। ਮਾਂ ਨੂੰ ਸਮਝਾਈਏ ਵੀ ਕਿ ਇੱਥੇ ਆਪਣੇ ਹੀ ਪਰਿਵਾਰ ਹੈ, ਕੋਈ ਨਹੀਂ, ਤੁਹਾਡਾ ਬੱਚਾ ਮਿਲ ਜਾਏਗਾ। ਪਰ ਗੁਰੂ ਗੋਬਿੰਦ ਸਿੰਘ ਮਾਲਕ ਉੱਥੇ ਖੜੇ ਆ, ਅਜੀਤ ਸਿੰਘ ਨੂੰ ਕਹਿੰਦੇ ਕਿ ਦੇਖ ਕੇ ਆ ਕਿਤੇ ਸਰਸਾ ਦੇ ਕੰਢੇ ਕਾ ਨਹੀਂ ਫਤਿਹ ਸਿੰਘ ਬੈਠਾ, ਕਿਤੇ ਇਕੱਲਾ ਹੋਵੇ। ਦੇਖ ਕੇ ਕਿਤੇ ਜੋਰਾਵਰ ਸਿੰਘ ਕਿਤੇ ਇਕੱਲਾ ਕਾ ਨਹੀਂ ਤੁਰ ਪਿਆ। ਮਾਤਾ ਗੁਜਰ ਕੌਰ ਨਹੀਂ ਆਈ। ਇੱਥੇ ਕੁਝ ਕੁ ਘੜੀਆਂ ਖੜ ਕੇ ਇੰਤਜ਼ਾਰ ਕੀਤਾ ਗਿਆ ਆ, ਪਰ ਗੁਰੂ ਗੋਬਿੰਦ ਸਿੰਘ ਦੇ ਦੋ ਪੁੱਤਰ ਆ ਗਏ, ਪਰ ਦੋ ਸਰਸਾ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੂੰ।